ਲਾਲੇ ਬੰਨੀਓ ਆ, ਤਾੜੀ ਮਾਰ ਦਿਓ, ਤਾੜੀ ਮਾਰੋ ਠੋਕ ਕੇ। ਬਾਰਾਂ ਤਾਂ ਬੋਲਣ ਲੱਗਿਆ ਵੀਰੇ। ਪੰਜਬ ਚੰਡੀਗੜ ਗਰੁੱਪ ਦੇ ਮੈਂਬਰ ਭੁਪਿੰਦਰ ਸਿੰਘ ਲਾਲਾ ਚੰਡੀਗੜ੍ਹ। ਇੱਕ ਹੁਣ ਤਾੜੀ ਮਾਰੀ ਚੱਲਿਓ। ਲਾਲਾ ਜੀ ਕਿੱਥੇ ਆ ਯਾਰ? ਮੈਨੂੰ ਬੁਰਾ ਲੱਗਦਾ ਜਦੋਂ ਪਿੱਛੇ ਚੱਲ ਜਾਣਾ। ਜਿਹੜਾ ਵੀਰੇ ਵਿਸਾਖੀ ਨੂੰ ਹੋਣਾ ਮੁਕਾਬਲਾ, ਪਹਿਲਾ ਇਨਾਮ ਮੋਟਰਸਾਈਕਲ ਭੁਪਿੰਦਰ ਸਿੰਘ ਲਾਲੇ ਬੰਨੀਓ ਆ, ਤਾੜੀ ਮਾਰ ਦਿਓ, ਤਾੜੀ ਮਾਰੋ ਠੋਕ ਕੇ। ਬ- ਬੁੱਧੂ ਮਨੇਲਾ, ਸੰਜੇ ਬੌਰੀਆ ਬੰਨਿਓ, ਹਰਿਆਣੇ ਬੰਨਿਓ, ਸਾਰੇ ਲੰਗਰ ਦਾ ਖਰਚਾ। ਡਿਊਟੀਆਂ ਲਾਉਂਗਾ ਅੱਜ ਤੋਂ ਹੀ, ਸਾਰੇ ਲੰਗਰ ਦਾ ਖਰਚਾ। ਸੁਰਿੰਦਰਪਾਲ ਸਿੰਘ ਬਾਬਾ ਰਿਆਸਤ ਲਈ ਦੂਜਾ ਇਨਾਮ ਮੋਟਰਸਾਈਕਲ ਕਰ ਦਿਓ। ਲਾਲਾ ਜੀ ਤਾੜੀ ਮਾਰੋ, ਅਸੀਂ ਦਵਾਂਗੇ। ਤੇ ਉਸ ਤੋਂ ਬਾਅਦ ਤੀਜਾ ਇਨਾਮ ਮੈਂ ਨੇੜੇ ਜਾ ਕੇ ਬੋਲੂ, ਬਿੱਲੂ ਖਮਾਣੋ, ਇਹ ਵੀ ਮੈਂਬਰ ਨੇ।
ਸੀਲੂ ਖਮਾਣੋ ਜੀ।
ਹਾਂਜੀ, ਸਿੱਲੂ ਖਮਾਣੋ, ਬਿੱਟੂ ਢਿਲਵਾਂ, ਤਾਰੀ ਨਸਾੜਾ,
ਜੀਵਨ ਬਡਲਾ ਜੀ।
ਜੀਵਨ ਬਡਲਾ, ਗੁਰਮੁਖ ਨੰਗਲਾ, ਦਰਸ਼ਨ ਦੁਮਣਾ, ਬੂਟਾ ਦੜਬਾ, ਬਾਹਮਣ ਚੰਡੀਗੜ੍ਹ, ਜੰਡਿਆਲਾ, ਅਨੋਨਾ ਮਨੇਲਾ, ਸੁਰਾਜ ਉੱਚਾ ਪਿੰਡ, ਬਲਦੇਵ ਸਿੰਘ ਮਾਲਵਾ ਗੋਟਮ ਫਾ- ਗੋਡ ਫਾਰਮ ਮਾਣੂਕੇ, ਮਾਣੂਕੇ ਵਾਲੇ ਆ ਗਿਆ ਤੁਹਾਡਾ ਹੁਣ ਨੰਬਰ।
ਜੰਡਿਆਲਾ ਜੀ।
ਬੋਲੋ ਤੀਜਾ ਨੰਬਰ ਕੀ ਕਰਨਾ? ਤੀਜਾ ਇਨਾਮ ਵੀ ਮੋਟਰਸਾਈਕਲ, ਤਿੰਨ ਮੋਟਰਸਾਈਕਲ ਪੱਕੇ ਦੁੱਧ ਚਵਾਈ ਚ ਹੋਣਗੇ, ਪਰ ਇਹਦੇ ਚ ਵੱਡੇ ਮਾਨ ਸਨਮਾਨ ਵੀ ਹੋਣਗੇ। ਤੇ ਕੱਲਾ ਇਹਨਾਂ ਤੇ ਲੋਡ ਨਹੀਂ ਪਾਉਣਾ। ਐਲਾਨ ਕਰਤਾ, ਅਸੀਂ ਬਹਿ ਕੇ ਮੀਟਿੰਗ ਕਰਕੇ ਵੰਡ ਕੇ ਭਾਰ ਪਾਵਾਂਗੇ, ਮੋਟਰਸਾਈਕਲ ਤਿੰਨ ਹੀ ਦਵਾਂਗੇ। ਤੇ ਉਸ ਤੋਂ ਬਾਅਦ ਦਰਸ਼ਨ ਸਿੰਘ ਦਰਸ਼ੀ ਲੱਖਾ, ਕਾਲਾ ਸਰੋਦ, ਤਾਰਾ ਸਰੋਦ, ਜੱਗਾ ਸਰੋਦ, ਰਾਜੂ ਦਿੜਬਾ, ਪਾਲ ਮੁੱਲਾਪੁਰ, ਹੀਰਾ ਦਾਖਾ। ਇਹਦੇ ਚ ਨਾਂ ਲਿਖੋ ਜੀ, ਜਿਹੜੇ ਬੰਦੇ ਕੰਮ ਕਰਨ ਵਾਲੇ ਆ। ਲੰਗਰ ਤਾਂ ਇਹਨੇ ਕਰਾਉਣਾ ਆਪਾਂ ਨੂੰ ਬਣਾ ਕੇ।
ਬਾਬਾ ਜੀ, ਤੁਹਾਨੂੰ ਇਹਨਾਂ ਵੱਲੋਂ ਖੂੰਟੀ ਸਨਮਾਨ।
ਮੈਨੂੰ ਚਲੋ ਇਹ ਬਾਅਦ ਚ ਲੈਨੇ ਆਪਾਂ ਲਵਾਂਗੇ।
ਹਾਂ ਜੀ।
ਇਹ ਵੀਰੇ ਜਿਹੜਾ ਪਾਲ ਹੈ ਨਾ ਪਾਲ, ਇਹਨੂੰ ਮੈਂ ਇੱਕ ਇਹ ਕਹਿ ਦੇਣਾ ਵੀ ਚਲੋ ਅਸੀਂ ਸਾਡੇ ਕੋਲ ਪੈਸੇ ਘੱਟ ਨੇ, ਜਿੱਡਾ ਮਰਜ਼ੀ ਲੰਗਰ ਦੀ ਜ਼ਿੰਮੇਵਾਰੀ ਦੇ ਦਿਓ, ਸਾਰੀ ਜ਼ਿੰਮੇਵਾਰੀ ਇਹ ਚੱਕਣਗੇ। ਮਾਣੂਕਿਆਂ ਦੇ ਵਿੱਚ ਤੁਸੀਂ ਮੇਲਾ ਕਰਾਉਣਾ, ਲੰਗਰ ਦੀ ਬਾਅਦ ਜ਼ਿੰਮੇਵਾਰੀ ਅਸੀਂ ਚੱਕਾਂਗੇ। ਸਮਾਨ ਲਿਆ ਕੇ ਦੇਣਾ, ਮਾਲ ਮਾਲਕਾਂ ਦਾ, ਮਸ਼ਹੂਰੀ ਕੰਪਨੀ ਦੀ, ਸੇਵਾ ਅਸੀਂ ਕਰਾਂਗੇ। ਦੇ ਕੇ ਦੇਖੋ ਜ਼ਿੰਮੇਵਾਰੀ ਆਪੇ ਸੰਭਾਲੂ। ਤੇ ਹੀਰਾ ਦਾਖਾ। ਤੇ ਇੱਧਰ ਆ ਜਾਓ, ਕਿੱਥੇ ਆ ਜਲਾਲੀ ਵਾਲੇ? ਆ ਦਿਓ ਜੀ, ਕੀ ਦੇਣਾ? ਆ ਲਓ ਜੀ ਸਰਪੰਚ ਸਾਹਿਬ, ਆ ਲਓ ਜੀ, ਇਹ ਮੇਰਾ ਮਾਨ ਸਨਮਾਨ ਕਰਨ ਲੱਗੇ ਨੇ। ਇੱਕ ਮਗਰ ਖੋਣ ਪਈ ਆ, ਚੱਕ ਕੇ ਲਿਆਇਓ ਡਰਮ ਨਹੀਂ। ਇਹ ਜਲਾਲਦੀ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਇੱਕ ਆਪਾਂ ਇਹ ਬੋਲਿਆ ਸੀ ਵੀ ਬੱਕਰੀਆਂ ਦੇ ਡੰਗ ਟੂ ਡੰਗ ਦੁੱਧ ਦੇ ਉੱਪਰ ਪੈਸੇ ਲੱਗਣੇ ਆ। ਵੀਰੇ, ਪੰਦਰਾਂ ਸੌ ਦੀ ਖੋਨੀ ਆ, ਮੇਰੇ ਕੋਲੇ ਪੈਸੇ ਤਾਂ ਹੈ ਨਹੀਂ। ਹੁਣ ਮੈਂ ਇੱਕ ਬੱਕਰੀ ਤੇ ਲਾਇਆ ਹੋਇਆ ਮਨੋ ਮਨੀ, ਤਾਰੀ ਲਸਾੜੇ ਤੇ ਲਾਇਆ ਸੀ, ਤੇਰੀ ਬੱਕਰੀ ਨੇ ਰਾਤ ਰਿਕਾਰਡ ਨਹੀਂ ਤੋੜਿਆ, ਅੱਜ ਤੋੜਿਆ। ਕਿਉਂ ਬਈ, ਸੱਚ ਆ ਨਾ? ਕੱਲ੍ਹ ਨੂੰ ਨਾ ਕਹਿੰਦੇ ਬਾਬਾ ਮੁੱਕਰ ਗਿਆ। ਤੇ ਇੱਕ ਬੱਕਰੀ ਤੇ ਹੋਰ ਲਾਇਆ ਸੀਗਾ ਜੀ, ਇੱਕ ਮਿੰਟ ਜੀ, ਇੱਕ ਮਿੰਟ। ਇੱਕ ਬੱਕਰੀ ਤੇ ਹੋਰ ਲਾਇਆ ਸੀ ਪੈਸੇ ਸੰਧੂ ਸਾਹਿਬ ਜੀ, ਜਿਹੜੀ ਬੱਕਰੀ ਆਪਣਾ ਰਿਕਾਰਡ ਤੋੜੂ, ਇੱਕ ਤਾਂ ਹੁੰਦਾ ਵੀ ਰਿਕਾਰਡ ਤੋੜ ਗਈ, ਇੱਕ ਨੰਬਰ ਵੀ ਬਣਾ ਗਈ। ਤੁਸੀਂ ਹੈਰਾਨ ਹੋਵੋਗੇ, ਇੱਕ ਬੱਕਰੀ ਨੇ ਪਹਿਲਾਂ ਚਵਾਈ 'ਚ ਦੁੱਧ ਕੱਢਿਆ ਇੱਕ ਕਿਲੋ ਇਕਿਆਸੀ ਗ੍ਰਾਮ, ਦੂਜੀ ਚਵਾਈ 'ਚ ਬੱਕਰੀ ਨੇ ਛਾਲ ਮਾਰੀ ਦੋ ਕਿਲੋ ਇੱਕ ਸੌ ਦਸ ਗ੍ਰਾਮ, ਤੀਜੀ ਛਾਲ ਮਾਰੀ ਹੰਬੀ ਨਹੀਂ, ਤਕੜੇ ਐਥਲੀਟ ਵਾਂਗੂ। ਤੀਜਾ ਪੜਾਅ ਕਿੱਥੇ ਲੈ ਗਈ ਬੱਕਰੀ? ਮਾਲਕ ਨੂੰ ਨੰਬਰਾਂ 'ਚ ਵਾੜਤਾ ਲਿਆ ਕੇ। ਕਿੱਥੇ ਮਾਰੀ ਛਾਲ? ਦੋ ਕਿਲੋ ਅੱਠ ਸੌ ਬਿਆਲੀ ਗ੍ਰਾਮ ਦੁੱਧ ਇੱਕ ਟਾਈਮ ਦਾ। ਟੋਟਲ ਦੁੱਧ ਹੋਇਆ ਜੀ ਛੇ ਕਿਲੋ ਤੇਤੀ ਗ੍ਰਾਮ। ਭੁਪਿੰਦਰ ਸਿੰਘ ਲਾਲੇ ਨੂੰ ਖੋਨੀ ਗਿਫਟ ਹੈ ਜੀ। ਆਓ ਜੀ ਲਾਲਾ ਜੀ। ਨਹੀਂ, ਪਾਣੀ ਵਾਸਤੇ ਆਹ ਲਓ ਜੀ, ਇਹਨਾਂ ਨੂੰ ਖੋਨੀ ਗਿਫਟ ਹੈ ਮੰਡੀ ਬੰਨਿਓ, ਇਹ ਮੇਰੇ ਬੰਨਿਓ ਨਹੀਂ, ਮੰਡੀ ਬੰਨਿਓ, ਇਹ ਇਹਨਾਂ ਨੂੰ ਗਿਫਟ ਹੈ ਜੀ। ਤੇ ਇੱਕ ਰਮਜ਼ਾਨ ਦਾਖੇ ਨੂੰ ਸੱਦੋ ਜੀ, ਉਹਦਾ ਮਾਨ ਸਨਮਾਨ। ਚਲੋ ਆਪਾਂ ਬਾਅਦ ਚ ਕਰ ਲਾਂਗੇ, ਨਹੀਂ ਆਇਆ। ਆਹ ਲਓ ਜੀ, ਹੁਣ ਤੁਸੀਂ ਇਹਨੂੰ ਸੰਭਾਲੋ ਤੇ ਤੇਰੀ ਕੈਸ਼ ਰਹਿੰਦਾ ਇਕਵੰਜਾ ਸੌ, ਉਹ ਤੈਨੂੰ ਦਿੰਨੇ ਆ। ਬਾਕੀ ਵੀਰੇ ਜੇ ਕੋਈ ਗਲਤੀ ਕੋਈ ਰਹਿ ਗਈ ਸਾਨੂੰ ਦੱਸ ਕੇ ਜਾਇਓ, ਕਮੀ ਰਹਿ ਗਈ ਉਹ ਵੀ ਦੱਸ ਕੇ ਜਾਇਓ। ਬਾਕੀ ਸਾਡੇ ਬਲਦੇਵ ਸਿੰਘ ਜੀ, ਤੁਸੀਂ ਦੋ ਸ਼ਬਦ ਇਹ ਦੁੱਧ ਚਵਾਈ ਦੇ ਬਾਰੇ ਜ਼ਰੂਰ ਬੋਲਣੇ ਆ।
ਇਹ ਦੁੱਧ ਚੁਆਈ ਮੁਕਾਬਲਾ ਸੰਪੂਰਨ ਹੋਇਆ, ਸਾਰੇ ਹੀ ਜੇਤੂਆਂ ਨੂੰ ਬਹੁਤ ਬਹੁਤ ਮੁਬਾਰਕਾਂ। ਇੱਦਾਂ ਦੇ ਮੁਕਾਬਲੇ ਜਦੋਂ ਹੁੰਦੇ ਨੇ ਤਾਂ ਫਿਰ ਅਸੀਂ ਬਰੀਡ ਦੇ ਵਿੱਚ ਅੱਗੇ ਵੱਧ ਸਕਦੇ ਹਾਂ। ਜਦੋਂ ਦੁੱਧ ਚੁਆਈ ਦੇ ਮੁਕਾਬਲੇ ਨੇ, ਇਹਦੇ ਨਾਲ ਹੋਰਾਂ ਨੂੰ ਵੀ ਉਤਸ਼ਾਹ ਮਿਲਦਾ। ਏਡੇ ਏਡੇ ਵੱਡੇ ਇਨਾਮ ਇੱਥੇ ਦਿੱਤੇ ਗਏ ਨੇ, ਫਰਿੱਜਾਂ, ਵੱਡੀਆਂ ਮਸ਼ੀਨਾਂ, ਸੋ ਇਹਦੇ ਨਾਲ ਸਾਰਿਆਂ 'ਚ ਉਤਸ਼ਾਹ ਪੈਦਾ ਹੁੰਦਾ।
ਕੰਪਨੀ ਦੇ ਸੈਮਸੰਗ ਦੀ।
ਆਓ ਸਾਰੇ ਰਲ ਕੇ ਆਪਾਂ ਬਰੀਡ ਨੂੰ ਅੱਗੇ ਲੈ ਕੇ ਜਾਈਏ ਤੇ ਇਸ ਤਰ੍ਹਾਂ ਦੇ ਮੇਲੇ ਵੱਧ ਤੋਂ ਵੱਧ ਕਰਵਾਈਏ। ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਸਰਦਾਰ ਬਲਦੇਵ ਸਿੰਘ ਜੀ, ਮਾਲਵਾ ਗੋਟ ਫਾਰਮ ਵਾਲੇ ਮਾਣੂਕਿਆਂ ਤੋਂ। ਜੀ ਦਾ ਮਾਨ ਸਨਮਾਨ ਕੀਤਾ ਜਾ ਰਿਹਾ ਜੀ, ਜਿਹੜੇ ਕਿ ਇੰਟਰਨੈਸ਼ਨਲ ਪੱਧਰ ਦੇ ਵਪਾਰੀ ਨੇ। ਮਾਲ ਚੋਟੀ ਸੋਖਾ ਤਪਾ ਮੰਡੀ, ਜਿਹੜਾ ਕਿ ਵੀਰ ਤੇਰਾਂ ਤਰੀਕ ਨੂੰ ਇੱਥੇ ਪਹੁੰਚਿਆ ਸਾਡੇ ਕੋਲੇ। ਤੇਰਾਂ ਤਰੀਕ ਨੂੰ ਇਹਦੇ ਗਮਾੜ ਮੇਲਾ ਸੀ ਰਾਮਪੁਰਾ ਫੂਲ, ਇਹ ਮੇਲਾ ਛੱਡ ਕੇ ਦੁੱਧ ਚਵਾਈ 'ਚ ਪਹੁੰਚਿਆ। ਇਹਦੀਆਂ ਦੋਨੋਂ ਬੱਕਰੀਆਂ ਕਾਂਟੇ ਦੀ ਟੱਕਰ ਦੇ ਵਿੱਚ ਆ।
ਮੈਂ ਤੁਹਾਨੂੰ ਪਹਿਲਾਂ ਵੀ ਛੇ ਬੱਕਰੀਆਂ ਜਿਹੜੀਆਂ ਕਿ ਭਿੜੀਆਂ ਪਹਿਲੇ, ਦੂਜੇ, ਤੀਜੇ ਲਈ ਪੁਆਇੰਟਾਂ ਤੇ, ਗ੍ਰਾਮਾਂ 'ਚ ਨਹੀਂ ਪੁਆਇੰਟਾਂ ਤੇ ਹਾਰ ਜਿੱਤ ਹੋਈ ਆ। ਇਹਦੀ ਬੱਕਰੀ ਥੋੜੀ ਜਿਹੀ ਅੱਜ ਸਵੇਰ ਦੀ ਚਵਾਈ 'ਚ ਇਹ ਸਮਝ ਲਓ ਵੀ ਘਟਾ ਗਈ, ਡੇਢ ਸੌ ਗ੍ਰਾਮ ਤੇ ਹਰਿਆ।
ਹੂੰ, ਡੇਢ ਸੌ ਗ੍ਰਾਮ।
ਡੇਢ ਸੌ ਗ੍ਰਾਮ, ਪੰਜਾਹ ਗ੍ਰਾਮ ਇੱਕ ਚਵਾਈ ਦਾ ਬਣਦਾ।
ਤੀਜੇ ਨੰਬਰ ਤੇ ਆਉਂਦਾ ਸੀ ਨਹੀਂ?
ਹਾਂ, ਨਹੀਂ ਤੀਜੇ ਤੇ ਆਉਂਦੀ ਸੀ।
ਤੀਜੇ ਤੇ ਆਉਂਦਾ ਸੀਗਾ ਜੀ, ਤੇ ਪਹਿਲੀ ਚਵਾਈ 'ਚ ਇਹਦੀ ਬੱਕਰੀ ਭਿੜਦੀ ਸੀ ਦੂਜੇ ਤੇ। ਤੇ ਬਾਕੀ ਚਲੋ ਮਾਲਕ ਨੇ ਜਿੱਥੇ ਰੱਖਣਾ ਉੱਥੇ ਰਹਿਣਾ ਪੈਂਦਾ। ਅਸੀਂ ਮੁੱਲਾਂਪੁਰ ਮੰਡੀ ਬੰਨੀਓ, ਪੰਜਾਬ ਹਰਿਆਣਾ ਗਰੁੱਪ ਬੰਨੀਓ ਇਹਦਾ ਧੰਨਵਾਦ ਕਰਦੇ ਹਾਂ ਤੇ ਇਹਦਾ ਮਾਣ ਸਨਮਾਨ ਦੇ ਰਹੇ ਹਾਂ।
ਨਹੀਂ ਨਹੀਂ ਕੋਈ, ਹਾਂ, ਨਹੀਂ ਨਹੀਂ ਕੋਈ
ਸਾਡਾ ਵੀਰ ਸੈਦੋ ਕਿਆਂ ਤੋਂ ਪੰਮਾ ਬਾਈ, ਤੇ ਉਹਨਾਂ ਦਾ ਮਾਣ ਸਨਮਾਨ ਕੀਤਾ ਜਾ ਰਿਹਾ ਜੀ ਪੰਮੇ ਬਾਈ ਦਾ। ਬਹੁਤ ਬਹੁਤ ਧੰਨਵਾਦ ਮੇਲੇ 'ਚ ਪਹੁੰਚਣ ਤੇ, ਜੀ ਆਇਆਂ ਨੂੰ ਆਖਦੇ ਹਾਂ ਧੰਨਵਾਦ। ਇਸੇ ਤਰ੍ਹਾਂ ਹੀ ਸਾਡਾ ਮੱਖਣ ਵੀਰ ਜਿਹੜਾ ਕਿ ਮੇਲੇ ਵਿੱਚ ਪਹੁੰਚੇ ਨੇ, ਉਹਨਾਂ ਦਾ ਵੀ ਮਾਣ ਸਨਮਾਨ ਕਰਦੇ ਹਾਂ ਜੀ। ਬਹੁਤ ਬਹੁਤ ਧੰਨਵਾਦ ਮੱਖਣ ਵੀਰ ਦਾ। ਤੇ ਇਸੇ ਤਰ੍ਹਾਂ ਹੀ ਸਾਡੇ ਮਹਾਰਾਸ਼ਟਰ ਬੰਬੇ ਤੋਂ ਪ੍ਰਕਾਸ਼ ਚੌਹਾਨ ਜੀ, ਇੱਧਰ ਆਓ ਜੀ। ਪ੍ਰਕਾਸ਼ ਚੌਹਾਨ ਜੀ ਜਿਹੜੇ ਕਿ ਬਹੁਤ ਵਧੀਆ ਇਨਸਾਨ ਨੇ, ਬਾਈ ਲਾਓ ਹੱਥ, ਤੇ ਇਹਨਾਂ ਦਾ ਵੀ ਮਾਣ ਸਨਮਾਨ। ਬਹੁਤ ਬਹੁਤ ਧੰਨਵਾਦ ਪ੍ਰਕਾਸ਼ ਚੌਹਾਨ ਜੀ ਦਾ, ਮੇਲੇ 'ਚ ਆਉਣ ਤੇ ਧੰਨਵਾਦ ਕਰਦੇ ਹਾਂ ਜੀ ਇਹਨਾਂ ਦਾ। ਵਪਾਰੀ ਵੀ ਨੇ, ਮਾਲ ਵੀ ਖਰੀਦਦੇ ਆ ਤੇ ਪੂਰੇ ਆਲ ਇੰਡੀਆ ਦੇ ਵਿੱਚ ਟਰਾਂਸਪੋਰਟ ਵੀ ਕਰਦੇ ਨੇ ਮਾਲ ਨੂੰ। ਬਹੁਤ ਬਹੁਤ ਧੰਨਵਾਦ। ਤੇ ਆਓ ਜੀ ਸਾਡੇ ਫਿਰੋਜ਼ ਖਾਨ ਜੀ ਮਲੇਰਕੋਟਲਾ, ਫਿਰੋਜ਼ ਖਾਨ ਜੀ ਮਲੇਰਕੋਟਲਾ, ਇਹਨਾਂ ਬੰਨਿਓ ਇੱਕੀ ਸੌ ਰੁਪਈਆ ਮੇਲੇ ਵਾਸਤੇ ਭੇਜਿਆ ਗਿਆ। ਬਹੁਤ ਬਹੁਤ ਧੰਨਵਾਦ। ਵੈਸੇ ਸਿਹਤ ਦੇ ਹਿਸਾਬ ਨਾਲ ਪੈਸੇ ਥੋੜੇ ਆ।
ਇਕਵੰਜਾ ਸੌ ਚਾਹੀਦਾ ਸੀ।
ਮੇਲਾ ਵੀ ਛੋਟਾ ਸੀ ਬਾਬਾ ਜੀ, ਜਦੋਂ ਬੜਾ ਕਰਾਉਂਗੇ ਫਿਰ ਬੜਾ ਇਨਾਮ ਦੇਵਾਂਗੇ।
ਨਹੀਂ ਨਹੀਂ, ਮੇਲਾ ਦੁੱਧ ਚਵਾਈ ਦਾ ਸਾਡੇ ਨਾਲ ਤਾਂ ਬਹੁਤ ਵੱਡਾ ਸੀ।
ਨਹੀਂ ਨਹੀਂ, ਜਿਵੇਂ ਪਹਿਲਾਂ ਕਰਾਇਆ ਸੀ ਨਵੰਬਰ ਚ, ਉਸ ਤਰ੍ਹਾਂ ਹੀ ਕਰਾਵਾਂਗੇ ਫੇਰ।
ਉਹ ਉਹ ਤਾਂ ਫਿਰ ਦੂਜੇ ਆ ਨਾ ਆਪਣੇ ਨਮਾਇਸ਼ ਮੇਲੇ।
ਹਾਂਜੀ
ਇਹ ਦੁੱਧ ਚਵਾਈ ਦਾ ਤਿੰਨ ਇਨਾਮ, ਦੋ ਮਸ਼ੀਨਾਂ ਸੈਮਸੰਗ ਦੀਆਂ, ਇੱਕ ਫਰਿੱਜ ਇਹ ਦਿੱਤੀ ਗਈ ਆ ਜੋ ਦੁੱਧ ਚਵਾਈ ਵਾਲੇ ਮੁਕਾਬਲੇ ਵਾਲਿਆਂ ਨੂੰ।
ਹਾਂਜੀ
ਤੇ ਸਾਡੇ ਫਿਰੋਜ਼ ਖਾਨ ਵੀਰ ਦਾ ਧੰਨਵਾਦ।
ਬਾਬਾ ਜੀ, ਬਹੁਤ ਬਹੁਤ ਸ਼ੁਕਰੀਆ ਜੀ।
ਤੇ ਆਹ ਦੇ ਜੋ ਸਾਨੂੰ। ਤੇ ਨਾਲ ਹੀ ਆ ਜਾਓ ਜੀ ਖਾਨ ਜੀ, ਖਾਨ ਸਾਹਿਬ ਜੀ, ਬਹੁਤ ਬਹੁਤ ਧੰਨਵਾਦ ਜੀ ਖਾਨ ਸਾਹਿਬ ਦਾ। ਗੁਰੂ ਮਹਾਰਾਜ ਕਿਰਪਾ ਕਰੇ, ਇਹਨਾਂ ਨੂੰ ਚੜ੍ਹਦੀਆਂ ਕਲਾਂ 'ਚ ਰੱਖੇ। ਤਰਸੇਮ ਸਿੰਘ ਜੀ ਲੌਂਗੋਵਾਲ, ਜਿਨ੍ਹਾਂ ਦੇ ਚੈਨਲ ਜਰੀਏ ਤੁਸੀਂ ਦੇਖ ਰਹੇ ਹੋ ਮੁੱਲਾਂਪੁਰ ਮੰਡੀ ਦੀਆਂ ਵੀਡੀਓ, ਸੌਦੇ ਹੁੰਦੇ ਤੇ ਮੇਲੇ ਹੁੰਦੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਇੱਥੇ ਹੁਣ ਲਾਓ, ਹੁਣ ਲਾਓ, ਹੱਥ ਲਾਓ।
ਤੇ ਇਸੇ ਵੀਡੀਓ ਜਰੀਏ ਜੀ ਮੈਂ ਸਾਡਾ ਵੀਰ ਚਲੇ ਗਿਆ, ਉਹਦਾ ਮਾਨ ਸਨਮਾਨ ਕਰਨਾ ਸੀ, ਬੂਟਾ ਦਿੜਬਾ, ਜਿਹਨੇ ਤੇਰਾਂ, ਚੌਦਾਂ, ਪੰਦਰਾਂ ਮੇਲਾ ਲੈਬ ਕੀਤਾ ਜੀ। ਰਾਜੂ ਦਿੜਬਾ ਉਹੀ ਹੈ ਜੀ ਉਹਨਾਂ ਦਾ ਨਾਮ, ਰਾਜੂ ਦਿੜਬਾ ਜੀ, ਉਹਨਾਂ ਦਾ ਚੈਨਲ ਚੱਲਦਾ ਯੂਟਿਊਬ ਤੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਉਹਨਾਂ ਦਾ ਵਿਸ਼ੇਸ਼ ਸਨਮਾਨ ਕੀਤਾ ਜਾਊਗਾ, ਉਹਦੇ ਡੈਡੀ ਨੂੰ ਦਿੱਤਾ ਜਾਊ ਰਾਜੂ ਨੂੰ, ਉਹ ਵੀ ਇੱਥੇ ਬੁਲਾ ਕੇ ਉਹਨਾਂ ਨੂੰ ਮਾਨ ਸਨਮਾਨ ਦੇਵਾਂਗੇ। ਰਾਜੂ ਵੀਰ ਦਾ ਧੰਨਵਾਦ, ਉਹਨੇ ਆਪਣੇ ਮੁੰਡੇ ਨੂੰ ਭੇਜਿਆ। ਉਹਨਾਂ ਦੀ ਬੱਕਰੀ ਆਈ ਆ ਦੂਜੇ ਨੰਬਰ ਤੇ, ਇਸ ਕਰਕੇ ਵੀ ਉਹਨਾਂ ਨੂੰ ਵਧਾਈਆਂ। ਉਹਨਾਂ ਨੇ ਇੱਕ ਮਸ਼ੀਨ ਜਿੱਤੀ ਆ ਤੇ ਗੁਰੂ ਮਹਾਰਾਜ ਕਿਰਪਾ ਕਰੇ। ਤੇ ਨਾਲ ਪੰਮੇ ਬਾਈ ਬੰਨਿਓ ਪਹਿਲੇ, ਦੂਜੇ, ਤੀਜੇ ਨੂੰ ਗਿਆਰਾਂ ਗਿਆਰਾਂ ਸੌ ਰੁਪਇਆ ਨਗਦ ਇਨਾਮ ਦਿੱਤਾ ਗਿਆ। ਤੇ ਨਾਲ ਹੀ ਹੋਰ ਵੀਰਾਂ ਨੇ ਜਿਨ੍ਹਾਂ ਨੇ ਮਾਇਆ ਭੇਜੀ ਆ ਜਾਂ ਜਿਨ੍ਹਾਂ ਨੇ ਇਨਾਮ ਦਿੱਤੇ ਨੇ, ਅਸੀਂ ਵੀਡੀਓ ਜਰੀਏ ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਅਗਲੇ ਮੇਲੇ ਦੀਆਂ ਤਿਆਰੀਆਂ ਫੇਰ ਆ ਵੀਰੇ, ਤੁਸੀਂ ਵੀ ਤਿਆਰੀ ਜਾਰੀ ਰੱਖਿਓ, ਠੰਡੇ ਨਹੀਂ ਪੈਣਾ। ਜੰਗ ਉਹੀ ਜਿੱਤਦੇ ਆ ਜਿਹੜੇ ਹਥਿਆਰਾਂ ਨੂੰ ਤਿੱਖੇ ਕਰਦੇ ਰਹਿਣ। ਜੇ ਲਓ ਜੀ ਜੰਗ ਫਾਰਮਨ ਭਲਾਈ ਆਣੇ ਤੋਂ ਗੁਰਮੀਤ ਸਿੰਘ, ਜਗਮੀਤ ਸਿੰਘ, ਇਹਦਾ ਅਸੀਂ ਧੰਨਵਾਦ ਕਰਦੇ ਹਾਂ ਕਿ ਬੱਕਰੀ ਕਿੱਤੇ ਦੇ ਨਾਲ ਜੁੜਿਆ, ਇਸ ਕਿੱਤੇ ਨੂੰ ਪ੍ਰਫੁੱਲਤ ਕਰਦੇ ਨੇ।
ਜਗਮੀਤ ਬਾਈ।
ਤੇ ਵੀਰੇ ਇੱਕ ਤੈਨੂੰ ਬੇਨਤੀ ਕਰਦੇ ਹਾਂ, ਆਪਦਾ ਫੋਨ ਨੰਬਰ ਲਿਖਾ ਕੇ ਜਾਈਂ ਤੇ ਅਗਲਾ ਜਿਹੜਾ ਮੇਲਾ ਉਹਦੇ ਵਿੱਚ ਤੁਸੀਂ ਦੋ ਬੱਕਰੀਆਂ ਆਪਦੇ ਫਾਰਮ ਦੀਆਂ ਪਾਉਣੀਆਂ।
ਜ਼ਰੂਰ ਜੀ, ਜ਼ਰੂਰ।
ਪਤਾ ਕੀ ਗੱਲ ਆ, ਮੈਂ ਵੀਡੀਓ 'ਚ ਕਹਿ ਰਿਹਾ, ਮੈਂ ਕਿਸੇ ਪਰਸਨਲ ਬੰਦੇ ਨੂੰ ਨਹੀਂ ਕਹਿਣੀ, ਸਾਰਿਆਂ ਤੱਕ ਮੈਸੇਜ ਆਵੇ। ਸਾਨੂੰ ਬੰਦੇ ਟਾਂਚ ਕਰਦੇ ਨੇ ਜਾਂ ਉਹ ਸਹੀ ਆ, ਟਾਂਚ ਨਹੀਂ ਕਹਿ ਸਕਦੇ, ਸਾਨੂੰ ਮੈਸੇਜ ਦਿੰਦੇ ਆ, ਸਾਨੂੰ ਮਜ਼ਾਕ ਮਜ਼ਾਕ ਵਿੱਚ ਸੁਣਾ ਕੇ ਜਾਂਦੇ ਨੇ। ਰਾਤ ਤੁਸੀਂ ਲਾਈਵ ਦੇਖਿਆ ਹੋਊਗਾ ਬਈ ਜਿਹੜੇ ਜੀ ਸਨੱਖਪਣੇ ਦੇ ਮੇਲੇ ਲਾਉਂਦੇ ਆ, ਉਹ ਦੁੱਧ ਚਵਾਈ 'ਚ ਕਾਹਤੇ ਨਹੀਂ ਆਉਂਦੇ? ਬਾਈ ਸੱਚੀ ਗੱਲ ਆ ਨਾ, ਇਹ ਆਉਣਾ ਚਾਹੀਦਾ ਕਿ ਨਹੀਂ ਆਉਣਾ ਚਾਹੀਦਾ?
ਕਹਿੰਦੇ
ਸੱਚ ਦੱਸੋ, ਆਉਣਾ ਚਾਹੀਦਾ ਨਾ?
ਆਉਣਾ ਚਾਹੀਦਾ।
ਜੇ ਬਾਈ ਤੁਸੀਂ ਵਾਕਿਆ ਹੀ ਬਰੀਡ ਵਿੱਚ ਸੁਧਾਰ ਕਰਦੇ ਹੋ, ਕੱਲਾ ਸੋਹਣੇਪਣ 'ਚ ਨਹੀਂ ਵੀ ਤੇਲ ਮਾਰਿਆ ਤਾਂ ਜਿੱਤ ਲਿਆਏ, ਉਹਦੇ ਅੰਦਰ ਤੇਲ ਦਓ, ਢਿੱਡ 'ਚ ਤੇਲ ਪਾਓ, ਘਿਓ ਪਾਓ, ਉਹ ਦੁੱਧ ਕੱਢੇ ਤੇ ਦੁੱਧ ਚਵੋਵੋ ਮੇਲੇ 'ਚ, ਫਿਰ ਤੁਸੀਂ ਫਰਿੱਜਾਂ ਮੋਟਰਸਾਈਕਲ ਜਿੱਤ ਕੇ ਜਾਓ। ਤੇ ਤਿਆਰੀ ਕਰ ਲਿਓ ਜੱਗ ਫਾਰਮ ਵਾਲਿਓ, ਤੇਰੀ ਡਿਊਟੀ ਲਾਤੀ ਅੱਜ ਤੋਂ ਹੀ, ਅੱਜ ਤੋਂ ਹੀ ਸੱਦਾ ਵਿਸਾਖੀ ਤੱਕ ਮੇਲਾ ਦੀਆਂ ਤਰੀਕਾਂ ਨੌ ਹੋ ਜਾਣੀਆਂ, ਦੋ ਬੱਕਰੀਆਂ ਤੇਰੀਆਂ ਐਂਟਰ ਹੋਣੀਆਂ ਚਾਹੀਦੀਆਂ
ਹਾਂਜੀ ਹਾਂਜੀ, ਬੇਫਿਕਰ ਹੋ ਠੀਕ ਹੈ ਜੀ, ਜ਼ਰੂਰ।
ਤੇ ਚੜ੍ਹਦੀ ਕਲਾ ਨਾਲ ਸਾਂਭਣ ਲੱਗ ਜਾਓ ਹੁਣ ਤੋਂ ਹੀ।
ਹਾਂਜੀ ਹਾਂਜੀ।
ਬਹੁਤ ਬਹੁਤ ਧੰਨਵਾਦ ਜੀ ਸਾਰੇ ਵੀਰਾਂ ਦਾ। ਹਾਂਜੀ, ਸਾਡੇ ਰਮਜ਼ਾਨ ਅਲੀ ਜੀ ਦਾਖਾ, ਇਹਨਾਂ ਵੱਲੋਂ ਇਕਤਾਲੀ ਸੌ ਰੁਪਈਆ ਜੋ ਮੇਲੇ ਦੀ ਵਾਸਤੇ ਸਹਾਇਤਾ ਭੇਜੀ ਗਈ ਸੀ ਤੀਜੇ ਨੰਬਰ ਲਈ। ਅਸੀਂ ਇਹਨਾਂ ਦਾ ਬਹੁਤ ਬਹੁਤ ਮਾਣ ਸਨਮਾਨ ਕਰ ਰਹੇ ਹਾਂ ਜੀ, ਸਨਮਾਨ ਚਿੰਨ੍ਹ ਦੇ ਰਹੇ ਹਾਂ ਇਹਨਾਂ ਨੂੰ। ਗੁਰੂ ਮਹਾਰਾਜ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖਣ, ਜੋ ਵੱਡੇ ਮੇਲੇ ਦੇ ਵਿੱਚ ਵੱਡੇ ਇਨਾਮ ਇਹਨਾਂ ਵੱਲੋਂ ਵੀ ਦਵਾਵਾਂਗੇ। ਤੇ ਰਮਜ਼ਾਨ ਲਿਆ, ਕੀ ਹਾਲ ਚਾਲ ਆ ਵੀ? ਠੀਕ ਆ? ਪਹਿਲਾਂ ਤਾਂ ਬਿਮਾਰ ਸੀਗਾ ਤੂੰ, ਹੁਣ ਠੀਕ ਆ?
ਠੀਕ ਹੈ, ਠੀਕ ਹੈ ਜੀ, ਵਧੀਆ ਜੀ। ਹਾਂਜੀ ਹਾਂਜੀ, ਸਾਰੇ ਬਿਮਾਰ ਜਵਾਕ।
ਮਾਲ ਠੀਕ ਆ ਤੇਰਾ?
ਹਾਂਜੀ, ਠੀਕ ਹੈ ਜੀ, ਮਾਲ ਠੀਕ ਹੈ, ਮੇਲਾ ਵਧੀਆ ਜੀ।
ਤੇ ਮੇਲਾ ਕਿਵੇਂ ਲੰਘਿਆ ਆਪਣਾ? ਆਇਆ ਤਾਂ ਹੈ ਨਹੀਂ ਤੂੰ,
ਤੁਹਾਨੂੰ ਦੱਸਿਆ ਹੈਗਾ ਨਹੀਂ, ਟੀਵੀ 'ਚ ਦੇਖਦਾ ਸੀਗਾ ਇਹਨਾਂ ਦਾ, ਸਵੇਰੇ ਵੀ ਲਾਈਵ ਦੇਖਿਆ।
ਦੇਖਿਆ ਵਾ?
ਹਾਂ, ਜਵਾਕ ਜੇ ਬਿਮਾਰ ਸੀਗਾ ਤਾਂ ਮੈਂ ਤੈਨੂੰ।
ਚਲੋ, ਦੁੱਧ ਦੁੱਧ ਦਾ ਰਿਕਾਰਡ ਬਣਿਆ ਸੀ ਤਿੰਨ ਸੱਤ ਲੀਟਰ ਤਿੰਨ ਸੌ ਬੱਤੀ ਗ੍ਰਾਮ ਦਾ।
ਅੱਛਾ,
ਕੀ ਹੁਣ ਕੋਈ ਹੋਰ ਬੱਕਰੀ ਤੋੜ ਸਕਦੀ ਹੈਗਾ ਇਹਨੂੰ?
ਤੋੜ ਸਕਦੇ ਆ ਜੀ ਜ਼ਰੂਰ, ਅਗਰ ਗਾਂ ਤਿਆਰ ਕਰੂਗਾ ਤਾਂ ਕਿਉਂ ਨਹੀਂ ਤੋੜੂਗਾ?
ਇੱਕ ਇੱਕ ਸੁਝਾਅ ਜ਼ਰੂਰ ਦਿਓ, ਜਿਹੜੇ ਬੰਦੇ ਕਹਿ ਦਿੰਦੇ ਆ ਵਿੱਚੇ, ਤੂੰ ਵੀ ਕਹਿ ਦਿੰਦਾ ਕਈ ਵਾਰੀ, ਗੁੱਸਾ ਨਾ ਕਰੀ, ਮੈਂ ਮੈਂ ਮੂੰਹ ਤੇ ਕਹਿਣਾ ਨਾ, ਤੇ ਕਈ ਵਾਰੀ ਅਸੀਂ ਕਹਿ ਦਿੰਦੇ ਜੀ ਆਹ ਬੱਕਰੀ ਸੱਤ ਲੀਟਰ ਦੁੱਧ ਦਊ, ਤੇ ਅੱਜ ਜਿਹੜੀਆਂ ਦਿਹਾੜੀ ਦਾ ਸੱਤ ਲੀਟਰ ਦਿੰਦੀਆਂ, ਜੇ ਉਹ ਮੇਲੇ 'ਚ ਆ ਜਾਂਦੀਆਂ ਉਹ ਤਾਂ ਫੇਰ ਸਮਝ ਲਓ ਵੀ ਸਾਢੇ ਦਸ ਲੀਟਰ ਦੁੱਧ ਕੱਢ ਦਿੰਦੀ।
ਹਾਂਜੀ, ਨਹੀਂ ਨਹੀਂ ਨਹੀਂ, ਬਿਲਕੁਲ ਸਹੀ ਜਿਹੜੀ ਗੱਲ। ਹਾਂਜੀ ਹਾਂਜੀ, ਹਾਂ, ਸਾਢੇ ਦਸ ਲੀਟਰ ਕੱਢ ਦੇ, ਬਿਲਕੁਲ ਗੱਲ ਸਹੀ।
ਤੇ ਉਹ ਬੱਕਰੀਆਂ ਕਿੱਥੇ ਰਹਿੰਦੀਆਂ ਨੇ, ਆਪਾਂ ਮੰਗਾਉਣੀਆਂ ਮੇਲੇ ਤੇ।
ਇਹ ਤਾਂ ਸਾਰੇ ਫੇਕ ਗੱਲਾਂ ਨੇ ਜੀ। ਜਿਹੜਾ ਸੱਤ ਲੀਟਰ ਅੱਠ ਲੀਟਰ ਕਹਿ ਦਿੰਦਾ ਜੀ, ਬੱਕਰੀ ਤਾਂ ਚਾਰ ਲੀਟਰ ਦੁੱਧ ਦੇ ਦੇਵੇ ਨਾ ਜੀ, ਉਹਨੂੰ ਕੋਈ ਨਹੀਂ ਕ੍ਰਾਸ ਕਰ ਸਕਦਾ।
ਹਾਂ
ਜਿੱਥੇ ਮਰਜੀ ਆਲ ਇੰਡੀਆ 'ਚ ਜਿੱਥੇ ਮਰਜੀ ਪਾ ਲਵੇ।
ਨਹੀਂ, ਇੱਕ ਇੱਕ ਮਿੰਟ, ਜਿਹੜੀ ਹੁਣ ਵੀਡੀਓ ਕਹਿੰਦੇ ਸੱਤ ਲੀਟਰ ਵਾਲੀ ਮੇਰੀ ਬੱਕਰੀ ਦਿੰਦੀ ਆ, ਫਿਰ ਉਹ ਮੇਲੇ 'ਚ ਕਾਹਤੇ ਨਹੀਂ ਆਉਂਦੇ ਇਨਾਮ ਜਿੱਤਣ?
ਇਹ ਤਾਂ ਗੱਪ ਆ, ਜਿੰਨੇ ਮਰਜੀ ਸੁਣ ਲਓ ਤੁਸੀਂ, ਗੱਪ ਮੈਂ ਮਾਰ ਦੂੰਗਾ, ਫਾਇਦਾ ਹੈ ਕੋਈ? ਗੱਪ ਮੈਂ ਮਾਰ ਦੇਣਾ, ਹੁਣ ਮੇਰੇ ਕੋਲ ਬੱਕਰੀ ਲੈਣਾ ਹੋਗਾ ਮੈਂ ਮਾਰ ਦੂੰਗਾ, ਪਰ ਫਾਇਦਾ ਕੋਈ ਨਹੀਂ ਹੈ।
ਚਲੋ ਤੇਰਾ ਤੇਰਾ ਧੰਨਵਾਦ ਹੈ, ਤੇਰੇ ਤੋਂ ਮੈਂ ਤਾਂ ਪੁੱਛਿਆ, ਕਈ ਵਾਰੀ ਤੂੰ ਵੀ ਬੋਲ ਜਾਂਦਾ ਵੀਡੀਓ 'ਚ, ਬਾਬਾ ਬੋਲਣਾ ਨਹੀਂਗਾ, ਆਪਾਂ ਜਿੰਨਾ ਦੁੱਧ ਦਿੰਦੀ ਆ ਓਨਾ ਹੀ ਕਹਿਣਾ, ਰੁਪਈਏ ਕਹਿ ਕੇ ਠੋਕ ਕੇ ਲੈਣੇ ਅਗਲੇ ਤੋਂ।
ਹਾਂ, ਨਹੀਂ ਨਹੀਂ ਨਹੀਂ, ਆਪਾਂ ਤਾਂ ਆਪਾਂ ਅਸੀਂ ਕੋਈ ਵੀ ਵੀਡੀਓ 'ਚ ਦੇਖ ਲਿਓ।
ਦੇਖੋ ਜੀ, ਇਹਨੂੰ ਮੈਂ ਤਾਂ ਕਿਹਾ ਮੇਰਾ ਭਰਾ ਵਾ, ਸਾਡਾ ਇਹ ਕਹਿਣਾ ਮੰਨਦਾ, ਬਹੁਤ ਵਧੀਆ ਮਾਲ ਖਰੀਦਦਾ, ਵਧੀਆ ਹੀ ਵੇਚਦਾ ਇਹ।
ਹੂੰ,
ਤੇ ਬਾਕੀ ਆਪਾਂ ਸਹੀ ਕਹਿ ਕੇ ਬੰਦੇ ਤੋਂ ਰੁਪਈਏ ਲਓ, ਕਦੇ ਵੀ ਫੇਕ ਜਿਹੜੇ ਵੀਡੀਓ ਬਣਾਉਂਦੇ ਨਾ ਬਣਾਇਆ ਕਰੋ ਵੀਰੇ, ਸੋਸ਼ਲ ਮੀਡੀਆ ਦਾ ਯੁੱਗ ਆ, ਲੋਕੀ ਟਿੱਚਰਾਂ ਕਰਦੇ ਨੇ ਜੀ।
ਬਿਲਕੁਲ। ਉਹ।
ਸਾਡੇ ਨਾਲ ਜੋ ਪੰਜਬ ਚੰਡੀਗੜ ਗਰੁੱਪ ਦੇ ਵਿੱਚ ਸਾਡੇ ਮੈਂਬਰ ਬਣੇ ਨੇ ਬਾਈ ਸੁਖਜੀਤ ਸਿੰਘ ਜੀ, ਸ਼ਾਹਬਾਦ ਮਾਰਕੰਡਾ ਹਰਿਆਣੇ ਤੋਂ, ਜਿਹੜੇ ਕਿ ਸੁੱਖਾ ਸਰਪੰਚ ਦੇ ਨਾਲ ਮਸ਼ਹੂਰ ਨੇ। ਇਹ ਬੱਕਰੀਆਂ ਦੇ ਕਿੱਤੇ ਨਾਲ ਜੁੜੇ ਨੇ। ਇਹ ਸਾਡੇ ਜਿਹੜਾ ਗਰੁੱਪ ਬਣਿਆ ਵੀਰੇ ਬੱਕਰੀਆਂ ਦਾ, ਜਿਹੜਾ ਕਿ ਪੰਜਾਬ ਦਾ ਨਹੀਂ ਇੰਡੀਆ ਦਾ ਨੰਬਰ ਇੱਕ ਗਰੁੱਪ ਤੁਹਾਡੇ ਸਾਹਮਣੇ ਸਾਬਤ ਹੋਊਗਾ, ਜਿਹਦੇ ਵਿੱਚ ਟੌਪ ਕੁਆਲਿਟੀ ਦੀਆਂ ਬੱਕਰੀਆਂ ਤੁਹਾਨੂੰ ਗਰੁੱਪ ਵਿੱਚ ਮਿਲਣਗੀਆਂ। ਉਹਦੇ ਵਿੱਚ ਸੁਝਾਅ ਮਿਲਿਆ ਕਰਨਗੇ ਗਰੁੱਪ 'ਚ ਬਈ ਜੇ ਤੁਹਾਨੂੰ ਕੋਈ ਪ੍ਰੋਬਲਮ ਆ ਬੱਕਰੀ ਦੀ, ਬੱਚੇ ਦੀ, ਬੱਚਾ ਨਹੀਂ ਦੁੱਧ ਪੀਂਦਾ, ਬੱਚੀ ਢਿੱਲ, ਬੱਕਰੀ ਢਿੱਲੀ ਹੋ ਗਈ, ਕੇਵਲ ਪਰਸਨਲ ਉਹਨਾਂ ਗਰੁੱਪ ਦੇ ਵਿੱਚ ਉਹੀ ਮੈਂਬਰ ਹੋਣਗੇ, ਵਾਧੂ ਮੈਂਬਰ ਉਹਦੇ ਵਿੱਚ ਨਹੀਂ ਹੋਣਗੇ, ਕਿਉਂਕਿ ਉਹਦੇ ਵਿੱਚ ਅਸੀਂ ਕੋਈ ਸੌਦੇਬਾਜ਼ੀ ਵਾਲੀ ਨਹੀਂ ਗੱਲ ਕਰਨੀ। ਮਾ ਜਿਹੜਾ ਫਾਰਮਾਂ ਨੂੰ ਉੱਤੇ ਚੱਕਣ ਵਾਸਤੇ ਉਹ ਗੱਲਾਂ ਬਾਤਾਂ ਉਹ 'ਚ ਕੀਤੀਆਂ ਜਾਇਆ ਕਰਨਗੀਆਂ। ਅਸੀਂ ਸੁੱਖੇ ਸਰਪੰਚ ਬਾਈ ਦਾ ਧੰਨਵਾਦ ਕਰਦੇ ਹਾਂ ਜੋ ਹਰਿਆਣੇ 'ਚੋਂ ਆਏ ਨੇ, ਆਪਣੀ ਮੁੱਲਾਂਪੁਰ ਮੰਡੀ ਤੇ ਆਏ, ਉਹਨੇ ਮਾਲ ਵੀ ਖਰੀਦਿਆ ਤੇ ਸਾਡੇ ਜਿਹੜੇ ਪੰਜਬ ਚੰਡੀਗੜ ਗਰੁੱਪ ਦੇ ਉਹ ਮੈਂਬਰ ਬਣੇ ਨੇ। ਬਹੁਤ ਬਹੁਤ ਧੰਨਵਾਦ ਬਾਈ ਜੀ ਦਾ।